ਦੋਸਤਾਂ ਵੱਲੋਂ ਇੱਕੋ ਹੀ ਸਵਾਲ ਇਸ ਵੇਲੇ ਵੱਡੀ ਪੱਧਰ ਤੇ ਕੀਤਾ ਜਾ ਰਿਹਾ ਹੈ ਕਿ ਕੱਦੂ ਤੋਰੀਆਂ ਦੀਆਂ ਵੱਲਾਂ ਵਧੀ ਜਾਂਦੀਆਂ, ਫਲ ਉਹਨਾਂ ਨੂੰ ਲੱਗਦਾ ਨਹੀਂਗਾ। ਖਾਸ ਤੌਰ ਤੇ ਇਹ ਸਮੱਸਿਆ ਤੋਰੀਆਂ ਦੇ ਵਿੱਚ ਵੱਡੀ ਹੈ ਤੇ ਇਸ ਦਾ ਕਾਰਨ ਕੀ ਹੈ, ਆਪਾਂ ਜਾਣਦੇ ਹਾਂ। ਅਸਲ ਵਿੱਚ ਜਿਹੜੀ ਇਸ ਵੇਲੇ ਫਸਲ ਚੱਲ ਰਹੀ ਹੈ, ਜਿਹਦੇ ਵਿੱਚ ਤੋਰੀਆਂ ਕੱਦੂ ਵਗੈਰਾ ਲੱਗ ਰਹੇ ਨੇ, ਉਹ ਕਾਫੀ ਅਗੇਤੀ ਫਸਲ ਹੈ। ਉਹ ਆਮ ਤੌਰ ਦੇ ਉੱਤੇ ਨਵੰਬਰ ਦੇ ਵਿੱਚ, ਨਵੰਬਰ ਦੇ ਅਖੀਰ ਦੇ ਵਿੱਚ ਜਾਂ ਦਸੰਬਰ ਦੇ ਸ਼ੁਰੂ ਦੇ ਵਿੱਚ ਜਿਹੜੇ ਉਹਨਾਂ ਦੇ ਬੀਜ ਲਿਫਾਫਿਆਂ ਵਿੱਚ ਲਾਏ ਜਾਂਦੇ ਨੇ ਜਾਂ ਲਾ ਕੇ ਉਹਨਾਂ ਤੇ ਸ਼ੌਰੇ ਕਰ ਦਿੱਤੇ ਜਾਂਦੇ ਨੇ ਸਰਦੀ ਤੋਂ ਬਚਾਉਣ ਲਈ, ਤੇ ਜਿਹੜੀ ਉਹ ਫਸਲ ਫਿਰ ਜਾ ਕੇ ਅੱਗੇ ਫਰਵਰੀ 'ਚ ਵਧਣਾ ਸ਼ੁਰੂ ਹੁੰਦੀ ਹੈ, ਤਾਂ ਉਹਦੇ ਵਿੱਚ ਮਤਲਬ ਅਪ੍ਰੈਲ ਮਈ ਦੇ ਵਿੱਚ ਹੀ ਫਲ ਲੱਗਣਾ ਸ਼ੁਰੂ ਹੋ ਜਾਂਦਾ ਤੇ ਫਿਰ ਲਗਾਤਾਰ ਲੱਗੀ ਜਾਂਦਾ। ਜਿਹੜੀਆਂ ਅਸੀਂ ਹੁਣ ਬੱਲਾਂ ਵੇਖ ਰਹੇ ਹਾਂ, ਜਿਹੜੀਆਂ ਵਧ ਰਹੀਆਂ, ਉਹਦਾ ਕਾਰਨ ਕੀ ਹੈ ਵੀ ਇਹ ਜਿਹੜੀਆਂ ਸਿਫਾਰਸ਼ਾਂ ਮੁਤਾਬਕ ਅਸੀਂ ਫਰਵਰੀ ਮਾਰਚ ਦੇ ਵਿੱਚ ਲਾਈਆਂ ਹੋਈਆਂ। ਇੱਕ ਸਮਾਂ ਹੈ, ਇੱਕ ਬੀਜ ਬੀਜਣ ਤੋਂ ਲੈ ਕੇ ਜਿਹੜਾ ਹੈਗਾ ਫਲ ਲੱਗਣ ਤੱਕ ਦਾ ਇੱਕ ਨਿਸ਼ਚਿਤ ਸਮਾਂ ਹੈ। ਉਸ ਵੇਲੇ ਉਹਨੂੰ ਜਿਹੜਾ ਫਲ ਲੱਗਣਾ ਸ਼ੁਰੂ ਹੋਣਾ, ਚਾਹੇ ਬੱਲਾਂ ਕਿੰਨੀਆਂ ਵਧੀ ਜਾਣ। ਜਿਹੜੀਆਂ ਪਹਿਲੀਆਂ ਬੱਲਾਂ ਲਾਈਆਂ ਹੁੰਦੀਆਂ, ਉਹ ਸਰਦੀ ਕਰਕੇ ਵੱਧਦੀਆਂ ਨਹੀਂ ਆ, ਬਹੁਤ ਛੋਟੀਆਂ ਹੁੰਦੀਆਂ, ਪਰ ਉਹਨਾਂ ਛੋਟੀਆਂ ਨੂੰ ਫਲ ਲੱਗਣ ਲੱਗ ਜਾਂਦਾ ਕਿਉਂਕਿ ਉਹਨਾਂ ਦਾ ਸਮਾਂ ਉਹ ਪੂਰਾ ਹੋ ਗਿਆ ਹੁੰਦਾ। ਇਸ ਕਰਕੇ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਜਿਹੜੀਆਂ ਵੀ ਬੱਲਾਂ ਇਸ ਵੇਲੇ ਪੂਰੀਆਂ ਵਧ ਰਹੀਆਂ, ਉਹਨਾਂ ਨੂੰ ਵਧਣ ਦਿਓ। ਖੈਰ ਉਹਦੀ ਇੱਕ 3D cutting ਕਰ ਸਕਦੇ ਹਾਂ ਅਸੀਂ ਵੀ ਉਹਦੀਆਂ ਜੇ ਜ਼ਿਆਦਾ ਹੀ ਲਗਰਾਂ ਉਹ ਤੋਂ ਵੱਧਦੀਆਂ ਤਾਂ ਉਹਨਾਂ ਨੂੰ ਅਸੀਂ ਤੋੜ ਵੀ ਸਕਦੇ ਹਾਂ, ਸਾਡੇ ਜਿੰਨੀ ਕੁ ਜਗ੍ਹਾ ਹੈਗੀ ਉਸ ਮੁਤਾਬਕ। ਤੇ ਫੁੱਲ ਆਉਣੇ ਸ਼ੁਰੂ ਹੋ ਗਏ ਹੁਣ ਇਸ ਵੇਲੇ। ਇਹਨੂੰ ਜਿਹੜੇ ਮੇਲ ਫਲਾਵਰ ਜ਼ਿਆਦਾ ਵੇਖਣ ਨੂੰ ਮਿਲ ਰਹੇ ਆ ਤੋਰੀਆਂ ਨੂੰ, ਤੇ ਇੱਕ ਭੂੰਡ ਜਿਹੇ ਵੀ ਹੈਗੇ, ਉਹ ਵੀ ਖਾ ਰਹੇ ਆ, ਉਹਨਾਂ ਦੀ ਵੀ ਕੋਈ ਐਡੀ ਸਮੱਸਿਆ ਨਹੀਂ ਹੈਗੀ। ਤਾਂ ਜਦੋਂ ਫਿਰ ਲੱਗਣੀਆਂ ਸ਼ੁਰੂ ਹੋ ਗਈਆਂ ਤਾਂ ਫਿਰ ਲਗਾਤਾਰ ਲੱਗਣਗੀਆਂ, ਉਸ ਤੋਂ ਬਾਅਦ ਫੀਮੇਲ ਫਲਾਵਰ ਵੀ ਆਏਗਾ। ਤੇ ਜੇ ਜੁਲਾਈ ਦੇ ਵਿੱਚ ਥੋੜ੍ਹੀ ਸਿੱਲ ਹੋਣ ਕਰਕੇ ਮੌਸਮ ਦੇ ਵਿੱਚ, ਇਸ ਕਰਕੇ ਕਈ ਵਾਰੀ ਪੂਰੇ ਫੁੱਲ ਜ਼ਿਆਦਾ ਡਿੱਗਦੇ ਨੇ ਤੇ ਜਾਂ ਪੋਲੀਨੇਸ਼ਨ ਨਹੀਂ ਹੁੰਦੀ ਜਾਂ ਫੁੱਲਾਂ ਦੇ ਵਿੱਚ ਪਾਣੀ ਭਰ ਜਾਂਦਾ। ਇਸ ਲਈ ਮੈਂ ਕਾਫੀ ਸਾਰੀਆਂ ਵੀਡੀਓ ਪਹਿਲਾਂ ਬਣਾ ਚੁੱਕਾ, ਤੇ ਤੁਸੀਂ ਉਹਨਾਂ ਦੀ ਉਡੀਕ ਕਰੋ। ਕਈ ਵਾਰੀ ਕੀ ਹੁੰਦਾ ਵੀ ਵਧੀ ਜਾਂਦੀ ਨੇ, ਇਹਨੂੰ ਕਿਹੜਾ ਕੁਛ ਲੱਗਦਾ, ਤੇ ਅਸੀਂ ਉਹਦੀ ਜੜ੍ਹ ਦੇ ਵਿੱਚ ਦਾਤੀ ਫੇਰਦੇ ਨੇ, ਉਸ ਤੋਂ ਬਾਅਦ ਪਛਤਾਉਣਾ ਪੈਂਦਾ। ਜਦੋਂ ਹੀ ਲੱਗਣੀਆਂ ਸ਼ੁਰੂ ਹੋ ਗਈਆਂ ਤਾਂ ਤੋਰੀਆਂ ਬੇਸ਼ੁਮਾਰ ਲੱਗਣਗੀਆਂ। ਫਿਰ ਆਪਾਂ ਨੂੰ ਪਤਾ ਹੈ ਵੀ ਇਹ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਤੱਕ ਵੀ ਚੱਲੀ ਜਾਣੀਆਂ। ਦੀਵਾਲੀ ਵੇਲੇ ਤਾਂ ਭਰਪੂਰ ਲੱਗਦੀਆਂ, ਤੇ ਜਦੋਂ ਜਾ ਕੇ ਪੂਰੀ ਠੰਡ ਆਈ, ਕੋਰੇ ਕੋਰੇ ਵਾਲਾ ਮਾਹੌਲ ਬਣਿਆ, ਉਦੋਂ ਜਾ ਕੇ ਬੱਲ ਨੇ ਮਰਨਾ। ਤੇ ਪਿਛਲੀ ਵਾਰ ਤਾਂ ਉਨੀ ਸਰਦੀ ਨਹੀਂ ਪਈ ਤੇ ਕੱਦੂਆਂ ਵਗੈਰਾ ਦੀਆਂ ਬੱਲਾਂ ਉਵੇਂ ਹੀ ਚੱਲਦੀਆਂ ਰਹਿ ਗਈਆਂ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ। ਹੁਣ ਵੀ ਤੁਸੀਂ ਜਿਹੜੀਆਂ ਜੁਲਾਈ ਦੇ ਮਹੀਨੇ ਵੀ ਕੱਦੂ, ਤੋਰੀਆਂ ਜਾਂ ਹੋਰ ਜਿਹੜੀਆਂ ਗਰਮੀ ਵਾਲੀਆਂ ਸਬਜ਼ੀਆਂ, ਉਹਨਾਂ ਦੀ ਉਗਾ ਸਕਦੇ ਹੋ, ਉਹਨਾਂ ਨੂੰ ਬੀਜ ਲਾ ਸਕਦੇ ਹੋ ਉਹਨਾਂ ਦੇ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਖਿਆਲ ਰੱਖੋ। ਜੇ ਕਿਤੇ ਫਰੂਟ ਫਲਾਈ ਦਾ ਹਮਲਾ ਲੱਗਦਾ ਅੱਗੇ ਜਾ ਕੇ, ਤਾਂ ਉਹਦੇ ਲਈ ਜਿਵੇਂ ਫਲਾਂ ਲਈ ਟਰੈਪ ਆਉਂਦੇ ਨੇ, ਉਵੇਂ ਸਬਜ਼ੀਆਂ ਲਈ ਵੀ ਟਰੈਪ ਆਉਂਦੇ ਨੇ, ਉਹ ਤੁਸੀਂ ਲਾ ਸਕਦੇ ਹੋ। ਬਾਕੀ ਉਹਨੂੰ ਜਿਹੜੀ ਹੈਗੀ ਖੁਰਾਕੀ ਤੱਤ ਆਮ ਹਾਲਤਾਂ ਵਿੱਚ ਜਿਹੜੇ ਹੁੰਦੇ ਉਹ ਹੀ ਦਿੰਦੇ ਰਹੋ ਤੇ ਇਸ ਦੇ ਵਿੱਚ ਚਿੰਤਾ ਨਾ ਕਰੋ, ਜਲਦੀ ਇਹਨਾਂ ਤੋਰੀਆਂ ਨੂੰ ਫਲ ਆਉਣਾ ਸ਼ੁਰੂ ਹੋਏਗਾ। ਬਹੁਤ ਬਹੁਤ ਧੰਨਵਾਦ।